ਤੇ ਇਹ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਬਾਬਾ ਪਾਲਾ ਸਿੰਘ ਜੀ। ਤੇ ਫੈਨ ਵੀ ਲੱਗੇ ਆ ਜਿਹੜੇ ਆ ਗਾਈਆਂ ਵਾਸਤੇ ਲੱਗੇ ਆ ਵੱਡੇ ਵੱਡੇ ਫੈਨ। ਜਿਹੜੀ ਉਹ ਕੇਲਿਆਂ ਦੀ ਟਰਾਲੀ ਆ ਜਿਹੜੀ ਉਹ ਭਰੀ ਹੋਈ ਆ। ਸੱਚ ਪੁੱਛੋ ਵੀ ਕੋਲਡ ਡਰਿੰਕ ਤੇ ਲੋਕਾਂ ਕੋਲ ਪੀਤੀ ਨਹੀਂ ਜਾ ਰਹੀ ਇੰਨੀ। ਸੰਗਤ ਵੇਖੋ ਜੀ ਕਿੰਨੀ ਜ਼ਿਆਦੀ ਆ ਇਸ ਗੁਰਦੁਆਰਾ ਸਾਹਿਬ ਦੇ ਬਾਬਾ ਪਾਲਾ ਜੀ ਦੇ। ਸੰਗਤਾਂ ਦਾ ਹੜ੍ਹ ਆਇਆ ਪਿਆ ਜੀ।
ਖੁੱਲ ਗਿਆ ਟਿਕਟਾਂ ਦੁਬਈ ਦੀਆਂ, ਖੁੱਲ ਗਿਆ ਟਿਕਟਾਂ ਦੁਬਈ ਦੀਆਂ।
ਉੱਧਰ ਲੱਗੇ ਆ ਜੀ ਸਾਹਮਣੇ ਦੇਸੀ ਘਿਓ ਦੇ ਜਲੇਬਾਂ ਦੇ ਲੰਗਰ ਤੇ ਚੇਤਾਵਨੀ ਵੀ ਦਿੱਤੀ ਹੋਈ ਹੈ ਕਿ ਜੇਬ ਕਤਰਿਆਂ ਤੋਂ ਸਾਵਧਾਨ ਰਹੋ। ਦਹੀਂ ਭੱਲਿਆਂ ਦਾ ਲੰਗਰ ਜਿਹੜਾ ਉਹ ਵੀ ਚੱਲ ਰਿਹਾ ਵਾ। ਤੇ ਵੱਡੇ ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਬਾਬਾ ਪਾਲਾ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਕਰਾਵਾਂਗੇ ਦਰਸ਼ਨ। ਅੱਜ ਉਹਨਾਂ ਦੀ 7ਵੀਂ ਬਰਸੀ ਹੈ। ਕੱਲ ਵਾਲੀ ਵੀਡੀਓ ਦੇ ਵਿੱਚ ਤੁਸੀਂ ਕੱਲ ਸ਼ਾਮ ਦੀ ਵੀਡੀਓ ਵੇਖੀ ਸੀਗੀ, ਅੱਜ ਤੁਹਾਨੂੰ ਉਹਨਾਂ ਦੀ ਬਰਸੀ ਦੀ ਜਿਹੜੀ ਆ ਉਹ ਵੀਡੀਓ ਵਿਖਾਲਾਂਗੇ। ਤੇ ਮੈਂ ਇਸ ਵੇਲੇ ਪਹੁੰਚ ਚੁੱਕਿਆ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੀ ਪਾਰਕਿੰਗ ਦੇ ਵਿੱਚ, ਜਿੱਥੇ ਸਾਰੇ ਮੋਟਰਸਾਈਕਲ ਵੇਖੋ ਵੀ ਇੱਥੇ ਕਿੰਨੀ ਤਾਦਾਦ ਦੇ ਵਿੱਚ ਲੱਗੇ ਤੇ ਕਿੰਨੀ ਸੰਗਤ ਇੱਥੇ ਪਹੁੰਚੀ। ਆਪਾਂ ਵੀ ਆਪਣਾ ਮੋਟਰਸਾਈਕਲ ਇੱਥੇ ਲਾ ਲਿਆ ਵਾ। ਤੇ ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲੈਣ। ਤੇ ਆਓ ਤੁਹਾਨੂੰ ਵਿਖਾਉਂਦੇ ਹਾਂ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੇ ਨਾਲ ਨਾਲ ਬਾਬਾ ਪਾਲਾ ਜੀ ਦੀ ਬਰਸੀ ਤੇ ਉਹਨਾਂ ਦਾ ਗੁਰਦੁਆਰਾ ਸਾਹਿਬ ਤੇ ਸਾਧ ਸੰਗਤ ਦੇ ਦਰਸ਼ਨ ਕਰਾਉਂਦੇ ਹਾਂ। ਸੰਗਤ ਵੇਖੋ ਸਾਹਮਣੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਆ ਰਹੀ ਆ ਵੱਡੀ ਗਿਣਤੀ ਦੇ ਵਿੱਚ। ਤੇ ਮੋਟਰਸਾਈਕਲ ਤੁਸੀਂ ਵੇਖ ਸਕਦੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਲੱਗੇ ਹੋਏ ਆ। ਦੂਰ ਦੂਰ ਤੱਕ ਆ ਜਿਹੜੀ ਉਹ ਸੰਗਤ ਆਈ ਹੋਈ ਆ। ਮੋਟਰਸਾਈਕਲ ਉਹ ਅਗਲੀ ਸਾਈਡ ਵੀ ਕਿਨਾਰਿਆਂ ਤੇ ਲੱਗੇ ਹੋਏ ਤੇ ਇੱਧਰਲੀ ਸਾਈਡ ਵੀ ਆ ਜਿੰਨੀ ਉਹ ਅੱਗੇ ਤੱਕ ਲੱਗੇ ਹੋਏ ਆ। ਤੇ ਸੰਗਤਾਂ ਬੜੀ ਵੱਡੀ ਤਾਦਾਦ ਦੇ ਵਿੱਚ ਆ ਜਿਹੜੀਆਂ ਉਹ ਆ ਰਹੀਆਂ ਵਾ। ਤੇ ਆਓ ਆਪਾਂ ਚੱਲਦੇ ਹਾਂ ਗੁਰਦੁਆਰਾ ਬਾਬਾ ਪਾਲਾ ਜੀ ਵੱਲ ਨੂੰ, ਜਿੱਥੇ ਉਹਨਾਂ ਦੀ 7ਵੀਂ ਬਰਸੀ ਆ ਜਿਹੜੀ ਉਹ ਮਨਾਈ ਜਾ ਰਹੀ ਆ। ਤੇ ਸੰਗਤਾਂ ਵੇਖੋ ਵੀ ਇੱਥੇ ਟੋਕਨ ਲਵਾ ਕੇ ਤੇ ਕਿੰਨੀ ਵੱਡੀ ਤਾਦਾਦ ਦੇ ਵਿੱਚ ਆ ਜਿਹੜੀਆਂ ਉਹ ਸੰਗਤਾਂ ਆ ਰਹੀਆਂ ਨੇ। ਇੱਥੇ ਟੋਕਨ ਲਾਏ ਜਾ ਰਹੇ ਨੇ ਤੇ ਪਿੱਛੋਂ ਲੰਘਣਾ ਵੀ ਜਿਹੜਾ ਥੋੜਾ ਔਖਾ ਆ। ਵੇਖੋ ਇੱਧਰਲੀ ਸਾਈਡ ਤੋਂ ਵੀ ਮੋਟਰਸਾਈਕਲ ਆ ਰਹੇ ਆ ਤੇ ਇੱਥੇ ਜਮ੍ਹਾਂ ਕੀਤੇ ਜਾ ਰਹੇ, ਤੇ ਇੱਧਰਲੀ ਸਾਈਡ ਤੋਂ ਵੀ ਜਿੰਨੇ ਮੋਟਰਸਾਈਕਲ ਆ ਰਹੇ, ਸੰਗਤ ਇੱਥੇ ਵੱਡੀ ਤਾਦਾਦ ਦੇ ਵਿੱਚ ਅੱਜ ਜਿਹੜੀ ਆ ਉਹ ਦਰਸ਼ਨ ਕਰਨ ਲਈ ਆ ਰਹੀ ਆ ਬਾਬਾ ਪਾਲਾ ਜੀ ਦੇ ਤੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ। ਇੱਕ ਪਾਰਕਿੰਗ ਆ ਜਿਹੜੀ ਉਹ ਅਗਲੀ ਸਾਈਡ ਹੈਗੀ, ਉੱਥੋਂ ਮੋਟਰਸਾਈਕਲ ਤੇ ਇੱਕ ਇੱਧਰਲੀ ਸਾਈਡ ਇਹ ਵੀ ਫੁੱਲ ਹੋਈ ਆ ਤੇ ਅੱਗੇ ਉਹਨਾਂ ਨੇ ਡੰਡੇ ਜਿਹੜੇ ਆ ਉਹ ਲਾਏ ਹੋਏ ਆ ਤੇ ਮੋਟਰਸਾਈਕਲ ਰੁਕੇ ਹੋਏ ਆ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ। ਇਸ ਸਥਾਨ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਸੀ। ਇਹ ਜੋ ਵੱਡੀ ਸਾਰੀ ਇਮਾਰਤ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਤੇ ਇੱਥੋਂ ਹੀ ਉਹ ਗੁਰੂ ਪ੍ਰਗਟ ਹੋਏ ਸਨ। ਇਸ ਜਗ੍ਹਾ ਸਾਹਮਣੇ ਜੋ ਗੁਰਦੁਆਰਾ ਸਾਹਿਬ ਬਣਿਆ, ਇੱਥੇ ਉਹਨਾਂ ਨੂੰ ਤਿਲਕ ਲਗਾ ਕੇ ਜਿਹੜਾ ਸੀਗਾ ਉਹ ਗੁਰਗੱਦੀ ਪ੍ਰਾਪਤ ਹੋਈ ਸੀਗੀ। ਇਹ ਹੈ ਗੁਰਦੁਆਰਾ ਬਾਬਾ ਬਕਾਲਾ ਸਾਹਿਬ। ਹੁਣ ਤੁਹਾਨੂੰ ਆਪਾਂ ਅੱਗੇ ਲੈ ਚੱਲਦੇ ਗੁਰਦੁਆਰਾ ਬਾਬਾ ਪਾਲਾ ਜੀ, ਜਿੱਥੇ ਉਹਨਾਂ ਦਾ ਗੁਰਦੁਆਰਾ ਸਾਹਿਬ ਮੌਜੂਦ ਹੈ। ਬਾਬਾ ਪਾਲਾ ਜੀ ਦੀ ਬਰਸੀ ਦੇ ਮੌਜੂਦ ਸੰਗਤਾਂ ਦਾ ਵੇਖੋ ਵੀ ਇੱਥੇ ਕਿੰਨਾ ਇਕੱਠ ਹੈ। ਗੁਰਦੁਆਰਾ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ ਤੇ ਸਾਰੇ ਬੰਨੇ ਆ ਜਿਹੜਾ ਉਹ ਸੰਗਤਾਂ ਹਰ ਪਾਸਿਓਂ ਆ ਰਹੀਆਂ ਵਾ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਆ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਹੁਣ ਆਪਾਂ ਅੱਗੇ ਵੱਲ ਨੂੰ ਚੱਲਦੇ ਆ ਇੱਧਰ, ਜਿੱਧਰ ਬਾਬਾ ਪਾਲਾ ਜੀ ਦੀ ਬਰਸੀ ਆ, ਤੇ ਨਾਲ ਨਾਲ ਤੁਹਾਨੂੰ ਰਸਤੇ ਵਿੱਚ ਵਿਖਾਲਾਂਗੇ ਕੀ ਕੀ ਮੌਜੂਦ ਹੈ, ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਆ ਜਾ ਰਹੀਆਂ ਨੇ। ਵੇਖੋ, ਆ ਵੇਖੋ, ਇੱਧਰ ਸਾਹਮਣੇ ਆ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਨਾਲ ਹੀ ਇੱਧਰ ਥੋੜੀ ਦੂਰੀ ਤੇ ਚੱਲ ਕੇ ਕੇਵਲ ਕਹਿ ਸਕਦੇ ਆ ਕਿ 3-4 ਕਿੱਲਿਆਂ ਦੇ ਨਾਲ ਹੀ ਬਿਲਕੁਲ ਆ ਜਿਹੜਾ ਉਹ ਬਾਬਾ ਪਾਲਾ ਜੀ ਦਾ ਗੁਰਦੁਆਰਾ ਸਾਹਿਬ ਆ, ਜਿੱਥੇ ਉਹ ਗਊਆਂ ਦੀ ਸੇਵਾ ਕਰਦੇ ਰਹੇ ਆ ਕਾਫੀ ਲੰਮਾ ਸਮਾਂ। ਰਸਤੇ ਦੇ ਜਿਹੜੀਆਂ ਉਹ ਕਾਫੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਵਾ। ਇਧਰਲੀ ਸਾਈਡ ਵੀ ਗੱਲ ਕਰੀਏ ਤੇ ਵੇਖੋ ਕਿੰਨੀਆਂ ਦੁਕਾਨਾਂ ਜਿਹੜੀਆਂ ਉਹ ਵੀ ਲੱਗੀਆਂ ਹੋਈਆਂ। ਦੋਵਾਂ ਸਾਈਡ ਹੀ ਇੱਧਰ ਆ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ, ਛੋਟੀਆਂ ਛੋਟੀਆਂ ਰੇਹੜੀਆਂ ਫੜੀਆਂ। ਤੇ ਤਾਂ ਗੁਰੂ ਘਰ ਆ ਜਾ ਰਹੀਆਂ ਜੀ। ਤੇ ਰਸਤੇ ਦੇ ਵਿੱਚ ਆਪਾਂ ਨੂੰ ਮਿਲੀਆਂ ਕੁਝ ਸੰਗਤਾਂ, ਪੂਰਾ ਇੱਕ ਗਰੁੱਪ ਭਰਾਵਾਂ ਦਾ ਆਇਆ ਹੋਇਆ ਵਾ। ਕੀ ਨਾਂ ਭਰਾ ਜੀ ਆਪਣਾ?
ਜਸ਼ਨਦੀਪ ਸਿੰਘ।
ਥੋੜਾ ਉੱਚੀ ਬੋਲਣਾ ਪੈਣਾ ਜੀ।
ਜਸ਼ਨਦੀਪ ਸਿੰਘ।
ਅੱਛਾ ਜਸ਼ਨਦੀਪ ਜੀ, ਕਿਹੜੇ ਪਿੰਡ ਤੋਂ ਆਏ ਜੀ?
ਅਸੀਂ ਬੋਲੇਵਾਲ ਤੋਂ।
ਬੋਲੇਵਾਲ ਜਮਾਲਪੁਰ ਦੇ ਲਾਗੋਂ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਸਾਰੇ ਭਰਾ ਇਕੱਠੇ ਹੀ ਆਏ ਆ?
ਹਾਂਜੀ ਹਾਂਜੀ।
ਠੀਕ ਆ ਜੀ। ਕਾਤੇ ਟਰਾਲੀ ਲੈ ਕੇ ਆਏ ਜਾਂ ਮੋਟਰਸਾਈਕਲਾਂ ਤੇ ਆਏ ਆ।
ਮੋਟਰਸਾਈਕਲਾਂ ਤੇ?
ਮੋਟਰਸਾਈਕਲਾਂ ਤੇ ਬਹੁਤ ਸੰਗਤਾਂ ਆਉਂਦੀਆਂ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਵੀ ਵਿਖਾ ਲਿਆ ਵੀ ਬਾਬੇ ਬਕਾਲੇ ਦੀ ਪਾਰਕਿੰਗ ਦੇ ਵਿੱਚ ਬਹੁਤ ਮੋਟਰਸਾਈਕਲ ਲੱਗਾ, ਜਿਹੜੀਆਂ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ। ਤੇ ਹੁਣ ਵੀ ਜੇਕਰ ਗੱਲ ਨਜ਼ਰ ਮਾਰੀਏ ਤੇ ਇੱਧਰ ਵੇਖੋਗੇ ਸੰਗਤਾਂ ਦਾ ਹੜ੍ਹ ਆਇਆ ਪਿਆ ਬਾਬਾ ਪਾਲਾ ਸਿੰਘ ਜੀ ਦੀ ਇਸ 7ਵੀਂ ਬਰਸੀ ਦੇ ਉੱਤੇ। ਤੇ ਕਦੋਂ ਤੋਂ ਆ ਰਹੇ ਹੋ ਭਰਾ ਜੀ?
ਅਸੀਂ ਸ਼ੁਰੂ ਤੋਂ ਆ ਰਹੇ ਹਾਂ, ਜਦੋਂ ਦੀ ਬਰਸੀ ਮਨਾਉਂਦੇ।
ਬਰਸੀ ਜਦੋਂ ਦੀ ਚੱਲਦੀ ਆ। ਠੀਕ ਹੈ ਜੀ। ਤੇ ਹੋਰ ਮੇਰਾ ਭਰਾ, ਕੀ ਨਾਂ ਭਰਾ ਜੀ ਆਪਣਾ? ਬੋਲੋ ਯਾਰ, ਸੰਗ ਦਾ ਮੁੰਡਾ। ਹਾਂਜੀ, ਸਿਮਰ ਜੀ। ਹੋਰ ਭਰਾ ਜੀ?
ਦੁਪਿੰਦਰ ਸਿੰਘ।
ਦੁਪਿੰਦਰ ਜੀ।
ਰਸਪਾਲ ਸਿੰਘ।
ਰਛਪਾਲ। ਹਾਂਜੀ ਛੋਟੇ ਵੀਰ? ਰਾਜਨਪ੍ਰੀਤ ਜੀ।
ਹੁਸਨਪ੍ਰੀਤ ਸਿੰਘ।
ਹੁਸਨਪ੍ਰੀਤ, ਬਹੁਤ ਵਧੀਆ ਨਾਂ ਯਾਰ ਹੁਸਨ, ਹੈਂ ਮੁੰਡੇ ਦੇ ਹੁਸਨ ਵੀ ਪੂਰਾ। ਤੇ ਠੀਕ ਆ ਭਰਾ ਜੀ, ਵੇਖੀਏ ਫਿਰ ਆਪਾਂ ਮੇਲਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸਤੇ 'ਚ ਜਾਂਦਿਆਂ ਜਾਂਦਿਆਂ ਵੇਖਿਆ ਵੀ ਇੱਧਰਲੀ ਸਾਈਡ ਆ ਜਿਹੜਾ ਉਹ ਕੋਲਡ ਡਰਿੰਕ ਦਾ ਲੰਗਰ ਆ ਉਹ ਲਗਾਇਆ ਹੋਇਆ ਵਾ ਟਰਾਲੀ ਦੇ ਉੱਪਰ, ਤੇ ਸੰਗਤਾਂ ਜਿਹੜੀਆਂ ਉਹ ਕੋਲਡ ਡਰਿੰਕ ਛਕ ਰਹੀਆਂ। ਸਾਹਮਣੇ ਜਿਹੜੇ ਭਰਾ ਨੇ ਉਹ ਕੋਲਡ ਡਰਿੰਕ ਦੇ ਲੰਗਰ ਆ ਉਹਨਾਂ ਨੇ ਲਾਏ ਹੋਏ ਨੇ। ਇਸ ਦੇ ਨਾਲ ਹੀ ਇੱਕ ਆ ਜਿਹੜਾ ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਅਨੰਦਪੁਰ ਸਾਹਿਬ ਵਾਲਿਆਂ ਦਾ ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਇੱਥੇ ਵੀ ਜਿਹੜਾ ਵਾ ਉਹ ਗੁਰੂ ਘਰ ਦਾ ਜਿਹੜਾ ਵਾ ਪ੍ਰਚਾਰ ਚੱਲਦਾ ਰਹਿੰਦਾ ਵਾ। ਤੇ ਨਾਲ ਹੀ ਇਹਦੇ ਆ ਜਿਹੜੀ ਉਹ ਹੁਣ ਪਾਣੀ ਜਿਹੜਾ ਉਹ ਵਰਤਾ ਰਹੇ ਆ। ਵੇਖੋ ਗੁਰਦੁਆਰਾ ਬੁੰਗਾ ਸਾਹਿਬ ਅਨੰਦਪੁਰ ਸਾਹਿਬ ਵਾਲਿਆਂ ਦਾ ਜਿਹੜਾ ਉਹ ਲੰਗਰ ਅੰਦਰ ਹੀ ਚੱਲ ਰਿਹਾ ਵਾ। ਤੇ ਆਹ ਵੇਖੋ ਵੀ ਸੰਗਤਾਂ ਜਿਹੜੀਆਂ ਇੱਥੇ ਗੁਰੂ ਘਰ ਦਾ ਲੰਗਰ ਆ ਉਹ ਛਕ ਰਹੀਆਂ ਪੰਗਤਾਂ ਦੇ ਵਿੱਚ ਬੈਠ ਕੇ। ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚਦੀਆਂ ਵਾ, ਲੰਗਰ ਇੱਥੇ ਕਾਫੀ ਜ਼ਿਆਦਾ ਲੱਗੇ ਹੋਏ ਆ। ਤੇ ਇੱਥੇ ਜਿਹੜਾ ਚਾਹ ਪਕੌੜਿਆਂ ਦਾ, ਜਲੇਬੀਆਂ ਦਾ ਲੰਗਰ ਆ ਉਹ ਵੀ ਲੱਗਾ ਹੋਇਆ। ਇਧਰਲੀ ਸਾਈਡ ਆ ਜਿਹੜਾ ਉਹ ਦਹੀਂ ਭੱਲਿਆਂ ਦਾ ਲੰਗਰ ਲੱਗਾ ਤੇ ਲਾਈਨ ਲੱਗੀ ਹੋਈ ਆ ਤੇ ਲਾਈਨ ਦੇ ਵਿੱਚ ਹੀ ਆ ਜਿਹੜਾ ਉਹ ਵਰਤਾਇਆ ਜਾ ਰਿਹਾ ਵਾ। ਇਧਰਲੀ ਸਾਈਡ ਵਿਖਾਉਨੇ ਆ ਤੁਹਾਨੂੰ, ਆ ਵੇਖੋ ਲਾਈਨ ਲੱਗੀ ਹੋਈ ਆ। ਤੇ ਇਧਰਲੀ ਸਾਈਡ ਆ ਜਿਹੜਾ ਉਹ ਦਹੀਂ ਭੱਲਿਆਂ ਦਾ ਲੰਗਰ ਆ ਚੱਲ ਰਿਹਾ ਵਾ ਤੇ ਸੇਵਾ ਇੱਧਰ ਵੀਰ ਵੱਧ ਚੜ ਕੇ ਕਰ ਰਹੇ ਆ। ਨਾਲ ਹੀ ਇੱਧਰਲੇ ਬੰਨੇ ਜਿਹੜਾ ਉਹ ਦਹੀਂ ਭੱਲਿਆਂ ਦਾ ਲੰਗਰ ਜਿਹੜਾ ਉਹ ਵੀ ਚੱਲ ਰਿਹਾ ਵਾ ਤੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਉਹ ਸੇਵਾਦਾਰ ਤੇ ਸੰਗਤ ਇੱਥੇ ਛਕ ਵੀ ਰਹੀ ਆ। ਵੇਖੋ ਇੱਥੇ ਲੰਗਰ ਤੋਂ ਬਾਅਦ ਨਾਲ ਹੀ ਇੱਥੇ ਜਿਹੜਾ ਵਾ ਇੱਕ ਖੂਨਦਾਨ ਕੈਂਪ ਵੀ ਲੱਗਾ ਹੋਇਆ ਤੇ ਖੂਨਦਾਨ ਕੈਂਪ ਆ ਇੱਥੇ ਲੱਗਾ ਹੋਇਆ, ਪਰ ਇਹ ਨਹੀਂ ਪਤਾ ਲੱਗ ਰਿਹਾ ਬੋਰਡ ਵੀ ਇਹ ਕਿਹੜੇ ਕੈਂਪ ਵੱਲੋਂ ਲੱਗਾ ਹੋਇਆ ਵਾ ਜਾਂ ਕਿਹਨਾਂ ਵੱਲੋਂ ਲੱਗਾ ਹੋਇਆ ਵਾ। ਸਿਰਫ ਖੂਨਦਾਨ ਕੈਂਪ ਉੱਪਰ ਲਿਖਿਆ ਹੋਇਆ ਵਾ ਤੇ ਕੋਈ ਇਹ ਨਹੀਂਗਾ ਪਤਾ ਹੈਗਾ ਵੀ ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ ਵਾ। ਸੱਚ ਪੁੱਛੋ ਬਾਜ਼ਾਰ ਦੇ ਵਿੱਚੋਂ ਦੀ ਲੰਘਿਆ ਨਹੀਂ ਜਾ ਰਿਹਾ, ਸੰਗਤ ਬਹੁਤ ਜ਼ਿਆਦਾ ਵਾ ਤੇ ਬੜਾ ਹੀ ਫਸ ਫਸ ਕੇ ਪਿੱਛੋਂ ਲੰਘ ਕੇ ਆਏ ਆ। ਤੇ ਅਗਲੀ ਸਾਈਡ ਵੀ ਇਹ ਰੋਡ ਦੇ ਉੱਪਰ ਜਿਹੜੇ ਲੰਗਰ ਆ ਉਹ ਕਾਫੀ ਜ਼ਿਆਦਾ ਲੱਗਦੇ ਆ ਤੇ ਲੰਘਿਆ ਨਹੀਂ ਜਾਂਦਾ, ਕਹਿਣ ਦਾ ਭਾਵ ਆ। ਅਗਲੀ ਸਾਈਡ ਵੀ ਆ ਜਿਹੜਾ ਉਹ ਇੱਕ ਲੰਗਰ ਲੱਗਾ ਹੋਇਆ ਵਾ ਤੇ ਗਰਮੀ ਵੀ ਬਹੁਤ ਜ਼ਿਆਦੀ ਆ। ਜੇਕਰ ਵੇਖੀਏ ਤੇ ਉੱਪਰ ਵਾ ਤੇ ਟੈਂਪਰੇਚਰ ਵੀ ਵਾਹਵਾ ਹੀ ਹੋਇਆ ਪਿਆ ਵਾ। ਇੱਧਰਲੀ ਸਾਈਡ ਆ ਜਿਹੜੀਆਂ ਬੀਬੀਆਂ ਸੇਵਾ ਕਰ ਰਹੀਆਂ ਨੇ, ਕਿਉਂਕਿ ਉਹ ਸਾਹਮਣੇ ਆ ਜਿਹੜੇ ਉਹ ਉੱਥੇ ਲੰਗਰ ਲੱਗਾ ਹੋਇਆ, ਉਹਦੇ ਇੱਧਰ ਜਿਹੜੀ ਆ ਧੋਆ ਧਵਾਈ ਆ ਤੇ ਇੱਧਰ ਸੰਗਤਾਂ ਜਿਹੜੀਆਂ ਉਹ ਲੰਘ ਰਹੀਆਂ ਵਾ।
के नाम के झंडे पे मिले।
ਲੰਗਰਾਂ ਦਾ ਕਰਕੇ ਇੱਥੋਂ ਲੰਘਿਆ ਨਹੀਂ ਜਾ ਰਿਹਾ, ਸੰਗਤ ਬਹੁਤ ਜ਼ਿਆਦੀ ਆ। ਵੇਖੋ ਇੱਧਰ ਚੌਂਕ ਦੇ ਵਿੱਚ ਆ ਜਿਹੜਾ ਉਹ ਕਾਫੀ ਜ਼ਿਆਦਾ ਸੰਗਤ ਆ ਤੇ ਤੁਸੀਂ ਵੇਖੋ ਵੀ ਸੰਗਤ ਦਾ ਹੜ੍ਹ ਆਇਆ ਪਿਆ ਬਾਬਾ ਜੀ ਦੀ ਬਰਸੀ ਦੇ ਉੱਤੇ। ਕਿੰਨੀ ਸੰਗਤ ਸਾਰੇ ਬੰਨੇ ਜੇਕਰ ਗੱਲ ਕਰੀਏ ਤੇ ਸੰਗਤਾਂ ਹੀ ਸੰਗਤਾਂ ਇੱਥੇ ਨਜ਼ਰ ਆ ਰਹੀਆਂ ਵਾ। ਇੱਥੇ ਚੇਤਾਵਨੀ ਵੀ ਦਿੱਤੀ ਹੋਈ ਹੈ ਕਿ ਜੇਬ ਕਤਰਿਆਂ ਤੋਂ ਸਾਵਧਾਨ ਰਹੋ, ਕਿਉਂਕਿ ਇੱਥੇ ਮੇਲੇ ਦੇ ਵਿੱਚ ਆ ਜਿਹੜੇ ਉਹ ਜੇਬ ਕਤਰੇ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਪਹੁੰਚਦੇ ਆ। ਤੇ ਲਓ ਵੀ ਵੀਰ ਇੱਧਰ ਆ ਜਿਹੜੇ ਉਹ ਸੇਵਾ ਵੀ ਕਰਨ ਡੇ ਜੇ ਤੇ ਟਰਾਲੀਆਂ ਦੇ ਵਿੱਚੋਂ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਆ। ਜਲਦੀ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਅੱਜ ਜਿਹੜਾ ਮਾਹੌਲ ਹੈਗਾ ਥੋੜਾ ਗਰਮੀ ਆ, ਕਿਉਂਕਿ ਸੰਗਤ ਵੀ ਵਾਹਵਾ ਜ਼ਿਆਦਾ ਹੈਗੀ ਆ ਇੱਥੇ।
ਉੱਧਰ ਲੱਗੇ ਆ ਜੀ ਸਾਹਮਣੇ ਦੇਸੀ ਘਿਓ ਦੇ ਜਲੇਬਾਂ ਦੇ ਲੰਗਰ ਤੇ ਨਾਲ ਹੀ ਇੱਧਰਲੇ ਬੰਨੇ ਫਿਰ ਕੋਲਡ ਡਰਿੰਕ। ਕੋਲਡ ਡਰਿੰਕ ਬੜੀ ਜ਼ਿਆਦੀ ਵਰਤਾਈ ਗਈ ਇਸ ਮੇਲੇ ਦੇ ਵਿੱਚ, ਗਰਮੀ ਬਹੁਤ ਜ਼ਿਆਦਾ ਸੀਗੀ। ਲਓ ਵੀ ਇੱਧਰ ਚੱਲ ਰਿਹਾ ਬਨਾਨਾ ਸ਼ੇਕ ਤੇ ਵੀਰ ਇੱਥੇ ਵਰਤਾ ਰਹੇ ਨੇ, ਬਨਾਨਾ ਸ਼ੇਕ ਦੀ ਸੇਵਾ ਕਰ ਰਹੇ ਨੇ ਸਾਰੇ। ਉਹ ਟਰਾਲੀ ਦੇ ਵਿੱਚ ਵੀ ਆ ਤੇ ਇੱਧਰ ਜਿਹੜਾ ਵੀਰ ਆ ਉਹ ਗਾੜੀ ਚੈਰੀ ਪਾ ਰਿਹਾ ਵਾ, ਕਿਉਂਕਿ ਚੈਰੀ ਵਿੱਚ ਹੈ ਨਹੀਂ ਆ ਤੇ ਚੈਰੀ ਉਧਰ ਪ੍ਰਸ਼ਾਦ ਆ ਜਿਹੜਾ ਉਹ ਵੱਖਰੇ ਤੌਰ ਤੇ ਸਪੈਸ਼ਲ ਪਾਇਆ ਜਾ ਰਿਹਾ, ਵਧੀਆ ਤਰੀਕੇ ਦੇ ਨਾਲ ਆ ਜਿਹੜੀ ਉਹ ਬਣਾ ਕੇ ਦਿੱਤੀ ਜਾ ਰਹੀ ਹੈ ਜੀ। ਇਧਰਲੇ ਬੰਨੇ ਜਿਹੜੇ ਆ ਜੀ ਉਹ ਬਨਾਨਾ ਸ਼ੇਕ ਦੇ ਲੰਗਰ ਚੱਲ ਰਹੇ ਨੇ ਤੇ ਸੰਗਤਾਂ ਇੱਧਰ ਛਕ ਰਹੀਆਂ ਨੇ। ਵਾਹਿਗੁਰੂ। ਲਓ ਜੀ, ਇਹ ਜੇ ਘੁੰਮਦਿਆਂ ਘੁੰਮਦਿਆਂ ਇੱਧਰ ਜਥੇਦਾਰ ਜੀ ਜਿਹੜੇ ਉਹ ਖਿਡੌਣੇ ਵਗੈਰਾ ਵੇਚ ਰਹੇ ਆ।
ਖਾ ਪੀ ਲੋ, ਖਾ ਪੀ ਲੋ, ਟਿਕਟਾਂ ਦੁਬਈ ਦੀਆਂ ਲੋੜ ਵਾਲਿਆਂ ਨੂੰ ਦੇਈ ਦੀਆਂ।
ਇਹ ਟਿਕਟਾਂ ਦੁਬਈ ਦੀਆਂ ਜੀ।
ਧਿਆਨ ਕਿੱਧਰ ਆ? ਉਹ ਆਪਣੇ ਟਿਕਟਾਂ ਆ, ਟਿਕਟਾਂ ਦੁਬਈ ਦੀਆਂ ਖੁੱਲ ਗਈਆਂ, ਟਿਕਟਾਂ ਦੁਬਈ ਦੀਆਂ ਖੁੱਲ ਗਈਆਂ, ਟਿਕਟਾਂ ਦੁਬਈ ਦੀਆਂ। ਆਈ 50 ਦੇ ਦੋ, 50 ਦੇ ਦੋ, 50 ਦੇ ਦੋ, 50 ਦੇ ਦੋ।
ਇਹ ਆ ਜੀ ਮੇਨ ਚੌਂਕ ਆ ਜਿਹੜਾ ਗੁਰਦੁਆਰਾ ਬਾਬਾ ਪਾਲਾ ਜੀ ਦਾ ਮੇਨ ਚੌਂਕ ਆ। ਆ ਵੇਖੋ ਵੀ ਸੰਗਤਾਂ ਹਰ ਪਾਸਿਓਂ ਹੀ ਇਹ ਚੌਂਕ ਵੱਜ ਜਾਂਦਾ ਤੇ ਐਸ ਸਾਈਡ ਤੋਂ ਵੀ ਜਿੰਨੀ ਸੰਗਤ ਆ ਰਹੀ ਆ, ਉਧਰੋਂ ਰਈਏ ਵਾਲੀ ਸਾਈਡ ਤੋਂ ਵੀ ਆ ਰਹੀ ਆ, ਇੱਧਰ ਛੋਟੇ ਪਿੰਡਾਂ ਵੱਲੋਂ ਵੀ ਆ ਰਹੀ ਤੇ ਇੱਧਰ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵੱਲੋਂ ਜਿਹੜੀ ਨੌਵੀਂ ਪਾਤਸ਼ਾਹੀ ਵੱਲੋਂ ਉਹ ਵੀ ਸੰਗਤ ਬੜੀ ਜ਼ਿਆਦੀ ਆ ਰਹੀ। ਇੱਥੇ ਇਸ ਟਾਈਮ ਆ ਉਹ ਜਿਹੜਾ ਸੰਗਤਾਂ ਦਾ ਹੜ੍ਹ ਆਇਆ ਪਿਆ ਬਾਬਾ ਜੀ ਦੀ ਬਰਸੀ ਤੇ। ਸੰਗਤ ਵੇਖੋ ਜੀ ਕਿੰਨੀ ਜ਼ਿਆਦੀ ਆ ਇਸ ਗੁਰਦੁਆਰਾ ਸਾਹਿਬ ਦੇ ਬਾਬਾ ਪਾਲਾ ਜੀ ਦੇ, ਸੰਗਤਾਂ ਦਾ ਹੜ੍ਹ ਆਇਆ ਪਿਆ ਜੀ। ਆਪਾਂ ਪਹੁੰਚ ਚੁੱਕੇ ਗੁਰਦੁਆਰਾ ਬਾਬਾ ਪਾਲਾ ਜੀ ਦੇ ਬਿਲਕੁਲ ਹੀ ਲਾਗੇ ਤੇ ਨਾਲ ਹੀ ਥੱਲੇ ਇੱਥੇ ਵੱਡਾ ਪੰਡਾਲ ਇੱਕ ਲਾ ਕੇ ਲੰਗਰ ਛਕਾਇਆ ਜਾ ਰਿਹਾ ਵਾ ਤੇ ਸੰਗਤਾਂ ਇੱਧਰ ਵੇਖੋ ਵੀ ਕਿੰਨੀਆਂ ਸੇਵਾ ਟਰਾਲੀਆਂ ਟਰੈਕਟਰਾਂ ਦੇ ਲਿਆ ਕੇ ਤੇ ਕੋਲਡ ਡਰਿੰਕ ਦੀ ਇੱਥੇ ਸੇਵਾ ਬਹੁਤ ਵੇਖਣ ਨੂੰ ਮਿਲੀ। ਸੱਚ ਪੁੱਛੋ ਵੀ ਕੋਲਡ ਡਰਿੰਕ ਤੇ ਲੋਕਾਂ ਕੋਲ ਪੀਤੀ ਨਹੀਂ ਜਾ ਰਹੀ, ਇੰਨੀ ਜ਼ਿਆਦੀ ਕੋਲਡ ਡਰਿੰਕ ਇੱਥੇ ਵਰਤਾਈ ਗਈ ਆ। ਪਾਣੀ ਵਾਂਗੂ ਹੀ ਕੋਲਡ ਡਰਿੰਕ ਆ ਜਿਹੜੀ ਉਹ ਵਰਤ ਗਈ ਆ। ਤੇ ਸੰਗਤਾਂ ਵੇਖੋ ਇੱਥੇ ਕਿੰਨੀ ਵੱਡੀ ਤਾਦਾਦ ਦੇ ਵਿੱਚ ਨੇ ਮੌਜੂਦ। ਸਾਹਿਬ ਦੇ ਨਾਲ ਹੀ ਆ ਜਿਹੜੀ ਇੱਧਰਲੀ ਸਾਈਡ ਆ, ਜਿੰਨੀ ਜੋੜਿਆਂ ਦੀ ਸੇਵਾ ਉਹ ਕੀਤੀ ਜਾ ਰਹੀ ਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਮੌਜੂਦ ਆ ਤੇ ਕਰਾਉਨੇ ਹਾਂ ਤੁਹਾਨੂੰ ਦਰਸ਼ਨ। ਇਹ ਆ ਜੀ ਗੁਰਦੁਆਰਾ ਬਾਬਾ ਪਾਲਾ ਸਿੰਘ ਜੀ, ਜੋ ਕਿ ਗਊਆਂ ਵਾਲੇ ਨਾਂ ਤੋਂ ਜਾਣੇ ਜਾਂਦੇ ਸਨ। ਉਹਨਾਂ ਨੇ ਇੱਥੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਕਾਫੀ ਲੰਮਾ ਸਮਾਂ ਜਿਹੜੀ ਆ ਉਹ ਗਊਆਂ ਦੀ ਸੇਵਾ ਕੀਤੀ। ਇਹ ਉਹ ਗਊਆਂ ਸਨ ਜਿਹੜੀਆਂ ਲੋਕ ਕਹਿ ਲਓ ਕਿ ਦੁੱਧ ਪੀ ਕੇ ਤੇ ਮਗਰੋਂ ਹੀ ਛੱਡ ਦਿੰਦੇ ਸੀ ਤੇ ਉਹ ਵਿਚਾਰੀਆਂ ਜਿਹੜੀਆਂ ਵਿਲਕਦੀਆਂ ਰਹਿੰਦੀਆਂ ਸੀਗੀਆਂ।
ਰੋਡਾਂ ਦੇ ਉੱਪਰ ਤੇ ਲੋਕਾਂ ਦੀਆਂ ਖਾਂਦੀਆਂ ਹੈਗੀਆਂ ਡਾਂਗਾਂ, ਤੇ ਇਹ ਬਾਬਾ ਪਾਲਾ ਜੀ ਨੇ ਜਿਹੜੀਆਂ ਵਾ ਇਹ ਗਊਆਂ ਨੂੰ ਸਾਂਭਿਆ ਸੀਗਾ ਤੇ ਸੇਵਾ ਉਹਨਾਂ ਦੀ ਕਾਫੀ ਲੰਮਾ ਸਮਾਂ ਕੀਤੀ। ਆਪ ਵੀ ਬਾਬਾ ਜੀ ਜਿਹੜੇ ਨੇ ਉਹ ਕਾਫੀ ਉਹਨਾਂ ਦੀ ਵੀ ਸਿਹਤ ਠੀਕ ਨਹੀਂ ਸੀਗੀ, ਉਹਨਾਂ ਦੀ ਲੱਤ ਦੇ ਵਿੱਚ ਇੱਕ ਬਹੁਤ ਵੱਡਾ ਗਹਿਰਾ ਜ਼ਖਮ ਸੀਗਾ ਤੇ ਤਾਂ ਵੀ ਉਹ ਇੰਨੀ ਤਕਲੀਫ ਦੇ ਵਿੱਚ ਹੁੰਦਿਆਂ ਵੀ ਜਿਹੜਾ ਸੀਗਾ ਉਹ ਬਾਬਾ ਜੀ ਨੇ ਇੱਥੇ ਬਹੁਤ ਲੰਮਾ ਸਮਾਂ ਸੇਵਾ ਕੀਤੀ। ਅੱਗੇ ਜਾ ਕੇ ਤੁਹਾਨੂੰ ਗਾਵਾਂ ਵੀ ਵਿਖਾਲਾਂਗੇ ਜਿੱਥੇ ਉਹਨਾਂ ਦੀਆਂ ਗਾਵਾਂ ਜਿਹੜੀਆਂ ਨੇ ਉਹ ਮੌਜੂਦ ਨੇ। ਤੇ ਇਹ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਬਾਬਾ ਪਾਲਾ ਸਿੰਘ ਜੀ, ਸੰਤ ਮਹਾਂਪੁਰਸ਼ ਜੋ ਕਿ ਗਊਆਂ ਵਾਲੇ ਨਾਂ ਤੋਂ ਜਾਣੇ ਜਾਂਦੇ। ਤੇ ਸਾਹਮਣੀ ਸਾਈਡ ਸਾਰੇ ਆ ਜਿਹੜੇ ਉਹ ਸੰਗਤਾਂ ਅੰਦਰ ਜਾਣ ਲਈ ਜਿਹੜੀ ਆ ਉਹ ਮੱਥਾ ਟੇਕਣ ਲਈ ਲਾਈਨਾਂ ਵਿੱਚ ਲੱਗੀ, ਤੇ ਉਹ ਉੱਥੇ ਜਿਹੜਾ ਵਾ ਜ਼ੂਮ ਕਰਕੇ ਤੁਹਾਨੂੰ ਵਿਖਾਲਦੇ ਆ। ਆਹ ਵੇਖੋ ਵੀ ਇੱਥੇ ਜਿਹੜਾ ਵਾ ਉਹ ਸੰਗਤ ਰੋਕੀ ਜਾਂਦੀ ਆ ਇੱਕ ਡੰਡਾ ਲਾ ਕੇ, ਤੇ ਨਾਲ ਹੀ ਇੱਧਰ ਆ ਜਿਹੜੀ ਉਹ, ਕਿਉਂਕਿ ਫੇਰ ਅੰਦਰ ਆ ਜਿਹੜਾ ਉਹ ਰਸ਼ ਜ਼ਿਆਦਾ ਪੈ ਜਾਂਦਾ ਵਾ, ਤਾਂ ਕਰਕੇ ਇਹ ਆ ਸੰਗਤ ਰੋਕੀ ਜਾਂਦੀ ਆ ਕਿ ਵਾਰੀ-ਵਾਰੀ ਸਿਰ ਆ ਜਿੰਨਾ ਉਹ ਕੱਢਿਆ ਜਾਵੇ ਸੰਗਤ ਨੂੰ ਅੰਦਰ ਮੱਥਾ ਟੇਕਣ ਦੇ ਲਈ। ਤੇ ਆਪਾਂ ਹੁਣ ਚੱਲਦੇ ਅੱਗੇ ਜਿੱਥੇ ਉਹਨਾਂ ਦੀਆਂ ਗਾਈਆਂ ਵੀ ਆ ਤੇ ਹੋਰ ਵੀ ਤੁਹਾਨੂੰ ਵਿਖਾਉਣੇ ਕੀ ਕੀ ਮੌਜੂਦ ਹੈ ਬਾਬਾ ਪਾਲਾ ਸਿੰਘ ਜੀ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਨੇ ਬਾਬਾ ਪਾਲਾ ਸਿੰਘ ਜੀ ਦੀਆਂ ਕੁਝ ਤਸਵੀਰਾਂ ਜੋ ਦੁਕਾਨਾਂ ਦੇ ਉੱਪਰ ਲੱਗੀਆਂ ਹੋਈਆਂ ਵਾ, ਤੇ ਫੋਟੋਆਂ ਇੱਥੇ ਜਿਹੜੀਆਂ ਤਸਵੀਰਾਂ ਨੇ ਉਹ ਕਾਫੀ ਜ਼ਿਆਦਾ ਲੱਗਦੀਆਂ, ਕਿਉਂਕਿ ਮੇਲੇ ਦੇ ਵਿੱਚ ਜਿਹੜੀਆਂ ਨੇ ਤਸਵੀਰਾਂ ਉਹ ਬਾਬਾ ਜੀ ਦੀਆਂ ਬਹੁਤ ਵਿਕਦੀਆਂ ਤੇ ਇੱਥੇ ਸੰਗਤ ਕਾਫੀ ਲੈਣ ਆਉਂਦੀ ਆ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਜੋਗਾ ਸਿੰਘ ਜੀ, ਜੋ ਕਿ ਮੁਖੀ ਤਰਨਾ ਦਲ ਦੇ ਨੇ ਬਾਬਾ ਜੋਗਾ ਸਿੰਘ ਜੀ, ਤੇ ਗੁਰੂ ਘਰ ਦੀਆਂ ਜਿਹੜੀਆਂ ਨੇ ਉਹ ਖੁਸ਼ੀਆਂ ਪ੍ਰਾਪਤ ਕਰ ਰਹੇ ਆ ਸੰਗਤਾਂ। ਸਾਹਿਬ ਦੇ ਵਿੱਚ ਹੀ ਨਾਲ ਹੀ ਆ ਜਿਹੜਾ ਉਹ ਸ਼ਰਦਾਈਆਂ ਦੇ ਲੰਗਰ ਆ ਜਿਹੜੇ ਉਹ ਚੱਲਦੇ ਨੇ। ਇੱਥੋਂ ਲੋਕ ਜਿੰਨੇ ਵੀ ਆਉਂਦੇ ਨੇ ਸੰਗਤਾਂ, ਉਹ ਸ਼ਰਦਾਈਆਂ ਛਕਦੀਆਂ ਨੇ। ਵੇਖੋ ਵੀ ਸਾਰੀਆਂ ਸੰਗਤਾਂ ਇੱਥੋਂ ਸ਼ਰਦਾਈਆਂ ਛਕ ਕੇ ਜਾਂਦੀਆਂ ਨੇ। ਇੱਥੇ ਨਾਲ ਹੀ ਆ ਜਿਹੜਾ ਉਹ ਇੱਕ ਦੀਵਾਨ ਵੀ ਚੱਲ ਰਹੇ ਨੇ ਗੁਰੂ ਘਰ ਦੇ, ਉਹ ਬਿਲਕੁਲ ਹੀ ਇਸ ਸਾਈਡ ਤੇ ਸਾਹਮਣੇ ਆ ਜਿਹੜੇ ਉਹ ਦੀਵਾਨ ਚੱਲ ਰਹੇ ਨੇ। ਤੇ ਇੱਥੇ ਵੀ ਸੰਗਤਾਂ ਜਿਹੜੀਆਂ ਵੱਡੀ ਤਾਦਾਦ ਦੇ ਵਿੱਚ ਬੈਠੀਆਂ ਹੋਈਆਂ ਗੁਰੂ ਜਸ ਸਰਵਣ ਕਰ ਰਹੀਆਂ ਨੇ। ਤੇ ਆਪਾਂ ਤੁਹਾਨੂੰ ਕਰਾਉਨੇ ਹਾਂ ਦਰਸ਼ਨ।
ਆ ਜਗ ਹਿੰਦਾ ਰੰਗ ਰਾਜ ਹਿੰਦਾ ਦੁਸ਼ਟ ਦ੍ਰੋਹ ਕੇ ਚਲੰਦਾ।
ਧੰਨ। ਨਾਲ ਹੀ ਆ ਜਿਹੜੇ ਉਹ ਦੀਵਾਨ ਵੀ ਚੱਲ ਰਹੇ ਆ, ਗੁਰੂ ਜਸ ਗਾਇਆ ਜਾ ਰਿਹਾ ਵਾ।
ਸਾਹਮਣੀ ਸਾਈਡ ਹੁਣ ਤੁਹਾਨੂੰ ਵਿਖਾਲਦੇ ਆ ਕਿ ਗਾਈਆਂ ਇੱਥੇ ਕਿੰਨੀਆਂ ਜ਼ਿਆਦੀਆਂ ਮੌਜੂਦ ਵਾ ਤੇ ਪੂਰੀ ਵੱਡੀ ਗਿਣਤੀ ਦੇ ਵਿੱਚ ਇੱਥੇ ਗਊਆਂ ਬਾਬਾ ਜੀ ਦੀਆਂ ਜਿਹੜੀਆਂ ਨੇ ਉਹ ਮੌਜੂਦ ਨੇ। ਤੇ ਇੱਧਰ ਤੁਹਾਨੂੰ ਵਿਖਾਲਦੇ ਆ, ਅੰਦਰ ਜਾ ਕੇ ਵੀ ਕੋਸ਼ਿਸ਼ ਕਰਦੇ ਆ, ਵੈਸੇ ਸੇਵਾਦਾਰ ਖਲੋਤੇ ਨੇ ਇੱਥੇ ਸੇਵਾ ਦੇ। ਆਹ ਵੇਖੋ ਵੀ ਕਿਸ ਤਰ੍ਹਾਂ ਇਹ ਜਿਹੜੀਆਂ ਗਾਈਆਂ ਨੇ, ਕਿੰਨੀ ਜ਼ਿਆਦੀ ਤਾਦਾਦ ਦੇ ਵਿੱਚ ਇੱਥੇ ਜਿੰਨੀਆਂ ਵੀ ਗਾਵਾਂ ਸਾਰੀਆਂ ਬਾਬਾ ਜੀ ਦੀਆਂ ਨੇ, ਬਾਬਾ ਪਾਲਾ ਸਿੰਘ ਜੀ ਦੀਆਂ। ਸਾਰੇ ਬੰਨੇ ਜੇ ਵੇਖੋ ਵੀ ਇੱਧਰਲੀ ਸਾਈਡ ਆ ਜਿੰਨੀਆਂ ਵੀ ਇਹ ਗਾਈਆਂ, ਸਾਰਾ ਵੱਡਾ ਸ਼ੈੱਡ ਇਹਨਾਂ ਦੇ ਬਣਿਆ ਆ ਤੇ ਜਿਹੜਾ ਇੱਥੇ ਇਹ ਗਾਈਆਂ ਜਿਹੜੀਆਂ ਰਹਿੰਦੀਆਂ ਨੇ ਤੇ ਇਹਨਾਂ ਦੀ ਸੇਵਾ ਜਿਹੜੀ ਉਹ ਬਾਬਾ ਪਾਲਾ ਸਿੰਘ ਜੀ ਦੀ ਛਤਰਾ ਛਾਇਆ ਹੇਠ, ਜੋ ਉਹਨਾਂ ਦੀ ਗੱਦੀ ਦੇ ਉੱਪਰ ਅਗਲੇ ਮਹਾਂਪੁਰਸ਼ ਬਾਬਾ ਭਰਥ ਜੀ ਨੇ ਉਹ ਮੌਜੂਦ ਨੇ ਤੇ ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਸੇਵਾ ਕੀਤੀ ਜਾਂਦੀ ਆ। ਆਹ ਵੇਖੋ ਇੱਧਰ ਵੱਡਾ ਬੋਲ ਆ, ਜਿੰਨੀਆਂ ਵੀ ਗਾਈਆਂ ਇੱਥੇ ਸਾਰੀਆਂ ਹੀ ਇਹਨਾਂ ਦੀ ਦੇਖ ਰੇਖ ਹੇਠ ਇਹਨਾਂ ਦੀ ਜਿਹੜੀ ਸੇਵਾ ਉਹ ਕੀਤੀ ਜਾਂਦੀ ਆ। ਆਪਾਂ ਤੁਹਾਨੂੰ ਵਿਖਾਉਂਦੇ ਇੱਥੇ ਹੋਰ ਵੀ ਗਾਈਆਂ। ਵੇਂਦੇ ਵੇਂਦੇ ਆਪਾਂ ਨੂੰ ਇੱਥੇ ਵੀਰ ਮਿਲੇ ਨੇ ਆਪਣੇ ਨਗਰ ਦੇ ਲਾਗੋਂ, ਪਿੰਡ ਥਾਣੇਵਾਲ ਤੋਂ ਨਾ ਭਾਜੀ, ਥਾਣੇਵਾਲ ਤੋਂ ਨੇ ਵੀਰ ਤੇ ਮਿਲੇ ਨੇ। ਕੀ ਹਾਲ ਚਾਲ ਵੀਰ ਜੀ?
ਵਧੀਆ ਜੀ, ਵਧੀਆ।
ਕੀ ਨਾਂ ਆਪਣਾ?
ਲਾਡੀ ਵੀਰ ਜੀ।
ਲਾਡੀ ਵੀਰ ਦਾ ਨਾਮ ਆ ਤੇ ਥਾਣੇਵਾਲ ਤੋਂ ਆਏ ਨੇ। ਕੋਹ ਲਗਭਗ 12-13 ਕਿਲੋਮੀਟਰ ਦੇ ਲਾਗੇ ਬੰਨੇ ਪਿੰਡ ਬਾਬੇ ਬਕਾਲੇ ਤੋਂ ਪੈ ਜਾਂਦਾ ਵਾ। ਤੇ ਕਦੋਂ ਕਦੋਂ ਆਉਂਦੇ ਭਾਜੀ ਇੱਥੇ?
ਮੈਨੂੰ ਵੀਰ ਜੀ ਜਦੋਂ ਬਾਬਾ ਜੀ।
ਅੱਛਾ, ਬਾਬਾ ਜੀ ਜਦੋਂ ਵੀ ਪਰਲੋਕ ਸੁਧਾਰੇ ਸੀਗੇ ਉਦੋਂ ਦੇ ਆਉਂਦੇ ਆ ਤੇ ਸੰਗਤਾਂ ਇੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਉਹ ਇੱਥੇ ਮੌਜੂਦ ਹੁੰਦੀਆਂ, ਦੂਰੋਂ ਨੇੜਿਓਂ ਪਿੰਡਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ। ਵੇਖੋ ਇਹਨਾਂ ਸਾਰਾ ਜਿੰਨਾ ਵੀ ਇੱਥੇ ਗਾਈਆਂ ਦਾ ਜਿਹੜਾ ਇਹ ਫਾਰਮ ਆ ਇਹ ਬਣਿਆ ਹੋਇਆ ਵਾ। ਤੇ ਠੀਕ ਆ ਵੀਰ ਜੀ, ਧੰਨਵਾਦ ਜੀ।
ਚੰਗਾ ਜੀ, ਬੜੀ ਮਿਹਰਬਾਨੀ।
ਓਕੇ ਜੀ, ਓਕੇ। ਜੇਕਰ ਗੱਲ ਕਰੀਏ ਤੇ ਇੰਨੀਆਂ ਗਾਈਆਂ ਨੂੰ ਸਾਂਭਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ, ਜਿੰਨੀਆਂ ਇੱਥੇ ਗਾਈਆਂ ਮੌਜੂਦ ਨੇ। ਇਹ ਗਾਈਆਂ ਜਿੰਨੀਆਂ ਵੀ ਆ ਇੱਥੇ ਵੱਡੀ ਤਾਦਾਦ ਦੇ ਵਿੱਚ ਇਹ ਫਾਰਮ ਦੇ ਵਿੱਚ ਤੁਸੀਂ ਵੇਖ ਸਕਦੇ ਬਹੁਤ ਜ਼ਿਆਦੀਆਂ ਗਾਵਾਂ ਨੇ ਤੇ ਮੈਂ ਕੋਈ ਗਿਣਤੀ ਦੇ ਵਿੱਚ ਤਾਂ ਨਹੀਂ ਦੱਸ ਸਕਦਾ ਵੀ ਕਿੰਨੀਆਂ ਹੋਣ, ਲੇਕਿਨ ਇਹ ਹੈਗਾ ਵੀ ਜਿਹੜੀ ਇਹਨਾਂ ਦੀ ਸਾਂਭ ਸੰਭਾਲ ਆ ਉਹ ਸੰਤ ਫਕੀਰ ਹੀ ਕਰ ਸਕਦੇ ਆ, ਕਿਉਂਕਿ ਘਰ ਦੇ ਵਿੱਚ ਦੋ ਡੰਗਰ ਰੱਖੇ ਹੋਣ ਤੇ ਕਹਿ ਲਓ ਵੀ ਪੱਠਿਆਂ ਲਿਆਉਣ ਖਣੋ ਹੀ ਨਾ ਜਿਹੜੀ ਆ ਉਹ ਘਰ ਦੇ ਵਿੱਚ ਲੜਾਈ ਪਈ ਰਹਿੰਦੀ ਆ ਤੇ ਕਈ ਵਾਰੀ ਫਿਰ ਉਹ ਡੰਗਰ ਆ ਜਿਹੜੇ ਉਹ ਵੇਚਣੇ ਪੈ ਜਾਂਦੇ ਆ ਵੀ ਕੋਈ ਪੱਠੇ ਡੱਠੇ ਨਹੀਂ ਲਿਆਉਂਦਾ, ਜੇ ਕੋਈ ਪੱਠੇ ਲੈ ਆਉਂਦਾ ਫਿਰ ਕੋਈ ਕੁਤਰਦਾ ਨਹੀਂ, ਕੋਈ ਪਾਣੀ ਨਹੀਂ ਢਾਉਂਦਾ ਤੇ ਇਹ ਕਰਕੇ ਜਿਹੜੇ ਆ ਉਹ ਕਈ ਵਾਰੀ ਡੰਗਰ ਵੇਚਣੇ ਹੀ ਪੈ ਜਾਂਦੇ ਆ। ਸਾਹਮਣੀ ਸਾਈਡ ਆ ਜਿਹੜੇ ਉਹ ਸੰਤ ਮਹਾਂਪੁਰਸ਼ ਆ ਜਿਹੜੇ ਉਹ ਵਿਸ਼ਰਾਮ ਕਰ ਰਹੇ ਨੇ ਤੇ ਇਧਰਲੀ ਸਾਈਡ ਆ ਜਿਹੜੀਆਂ ਉਹ ਦੇਗਾਂ ਘੋਟੀਆਂ ਜਾ ਰਹੀਆਂ ਨੇ। ਆਹ ਵੇਖੋ ਇੱਥੇ ਜਿੰਨੀਆਂ ਵੀ ਆ ਸੰਗਤਾਂ ਹੱਥੀ ਸ਼ਰਦਾਈਆਂ ਦੇਗਾਂ ਜਿਹੜੀਆਂ ਉਹ ਘੋਟੀਆਂ ਜਾ ਰਹੀਆਂ, ਇੱਥੇ ਤਿਆਰ ਕੀਤੀਆਂ ਜਾਂਦੀਆਂ ਵਾ ਤੇ ਨਾਲ ਹੀ ਵਰਤਾਈਆਂ ਵੀ ਜਾਂਦੀਆਂ। ਇਹ ਫਾਰਮ ਦੇ ਵਿੱਚ ਹੀ ਹੈ ਜਿੱਥੇ ਇੰਨੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ। ਵੇਖੋ ਵੀ ਵੱਡੇ ਫੈਨ ਵੀ ਲੱਗੇ ਆ ਜਿਹੜੇ ਆ ਗਾਈਆਂ ਵਾਸਤੇ ਲੱਗੇ ਆ, ਵੱਡੇ ਵੱਡੇ ਫੈਨ। ਥੱਲੇ ਜਿੰਨੀਆਂ ਵੀ ਇੱਧਰਲੀ ਸਾਈਡ ਗਾਈਆਂ ਵਗੈਰਾ ਜਿਹੜੀਆਂ ਉਹ ਬੱਝ ਜਾਂਦੀਆਂ।
ਇੱਧਰ ਚੱਲ ਰਹੇ ਆ ਜੀ ਸੇਬਾਂ ਦੇ ਲੰਗਰ।
ਤੇ
ਵੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਲੋਕ ਸੇਬ ਲੈ ਰਹੇ ਨੇ।
ਗੁਰਦੁਆਰਾ ਬਾਬਾ ਪਾਲਾ ਜੀ ਦੇ ਨਾਲ ਹੀ ਬਿਲਕੁਲ ਆ ਜਿਹੜਾ ਉਹ ਪਿੰਡ ਠੱਠੀਆਂ ਦੇ ਉੱਤੋਂ ਜਿਹੜਾ ਆ ਠੱਠੀਆਂ ਵਾਲੇ ਵੀਰਾਂ ਨੇ ਲੰਗਰ ਲਾਇਆ ਵਾ ਤੇ ਚੱਲਦੇ ਆ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ, ਜੇਕਰ ਕੋਈ ਗੱਲਬਾਤ ਹੋ ਜਾਂਦੀ ਆ।
ਐਂਦੀ ਆ ਮਗਰ ਦੀ।
ਤੇ ਸਾਹਮਣੇ ਜਿਹੜਾ ਉਹ ਲੰਗਰ ਚੱਲ ਰਿਹਾ ਵਾ, ਲੰਗਰ ਚੱਲ ਰਿਹਾ ਜੀ ਪਿੰਡ ਠੱਠੀਆਂ ਦੇ ਗੁਰਦੁਆਰਾ ਬਾਬਾ ਪਾਲਾ ਸਿੰਘ ਜੀ ਦੇ। ਤੇ ਨਾਲ ਆਪਣੇ ਭਰਾ ਮਿਲ ਪਏ ਨੇ, ਆਪਣੇ ਗੁਰ ਭਾਈ ਵੀ ਨੇ, ਬਿਕਰ ਵੀਰ ਪਿੰਡ ਠੱਠੀਆਂ ਤੋਂ। ਲਓ ਜੀ ਭਰਾ ਸਾਡੇ ਸੇਵਾ ਕਰ ਰਹੇ ਆ। ਬਿਕਰ ਜੀ, ਇਹ ਫਿਰ ਪਿੰਡ ਤੋਂ ਠੱਠੀਆਂ ਤੋਂ ਲੰਗਰ
ਬਿਲਕੁਲ ਜੀ, ਪਿੰਡ ਠੱਠੀਆਂ ਸਾਧ ਸਮੂਹ ਸਾਧ ਸੰਗਤ NRI ਵੀਰਾਂ ਵੱਲੋਂ ਸਹਿਯੋਗ ਨਾਲ ਹਰ ਸਾਲ ਲੰਗਰ ਲਾਇਆ ਜਾਂਦਾ ਬਾਬਾ ਜੀ ਦੇ।
ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਆ ਜਿਹੜਾ ਇਹ ਹਰ ਸਾਲ ਹੀ ਇੱਥੇ ਲੰਗਰ ਲਾਇਆ ਜਾਂਦਾ ਵਾ। ਤੇ ਵੇਖੋ ਇੱਥੇ ਸੰਗਤਾਂ ਜਿਹੜੀਆਂ ਉਹ ਬੜੀ ਵੱਡੀ ਤਾਦਾਦ ਦੇ ਵਿੱਚ ਇੱਥੇ ਲੰਗਰ ਛਕਣਾ ਜਿਹੜੀਆਂ ਪਹੁੰਚਦੀਆਂ ਨੇ। ਤੇ NRI ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਜਿਨ੍ਹਾਂ ਵੀ ਵੀਰਾਂ ਨੇ ਇਸ ਲੰਗਰ ਨੂੰ ਜਿਹੜਾ ਵਾ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਬਰਕਤਾਂ ਕੀਤੀਆਂ ਵਾ। ਤੇ ਧੰਨਵਾਦ ਸਾਰਿਆਂ ਦਾ ਤੇ ਸਾਰੀ ਟੀਮ ਦਾ। ਇੱਧਰ ਜਿੰਨੀ ਵੀ ਆ ਲੰਗਰ ਛਕਾ ਰਹੀ ਆ, ਸੇਵਾ ਕਰ ਰਹੀ ਆ ਜੀ। ਇੱਧਰ ਵੀ ਭਰਾ ਜਿਹੜੇ ਉਹ ਸੇਵਾ ਕਰ ਰਹੇ ਨੇ, ਕਿਉਂਕਿ ਸੰਗਤ ਨੂੰ ਕੰਟਰੋਲ ਦੇ ਵਿੱਚ ਰੱਖਣਾ ਬੜੀ ਤਗੜੀ ਜ਼ਿੰਮੇਵਾਰੀ ਹੁੰਦੀ ਆ। ਤੇ ਇਹ ਵੀਰ ਆ ਜਿਹੜੇ ਆਪਣੇ ਸੰਗਤ ਨੂੰ ਕੰਟਰੋਲ 'ਚ ਕਰ ਰਹੇ ਆ। ਤੇ ਇੱਧਰ ਵੀ ਗੱਲ ਕਰੀਏ ਤਾਂ ਸਾਰੀਆਂ ਜਿੰਨੀਆਂ ਵੀ ਪਲੇਟਾਂ ਵਗੈਰਾ ਇੱਥੋਂ ਲੈ ਕੇ ਤੇ ਜਿੰਨੀਆਂ ਇੱਥੇ ਵੇਖੋ ਵੀ ਲੰਗਰ ਦੀਆਂ ਜਿਹੜੀਆਂ ਸੇਵਾਵਾਂ ਉਹ ਚੱਲ ਰਹੀਆਂ ਵਾ। ਤੇ ਨਾਲ ਹੀ ਭਰੇ ਖਜ਼ਾਨੇ ਮਾਲਕ ਦੇ, ਨੀਵਾਂ ਹੋ ਲੁੱਟ ਤੇ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਜੀ। ਇਹ ਪਿੰਡ ਠੱਠੀਆਂ ਦਾ ਵਿਸ਼ੇਸ਼ ਲੰਗਰ ਇੱਥੇ ਬਾਬਾ ਪਾਲਾ ਜੀ ਦੀ ਬਰਸੀ ਦੇ ਉੱਪਰ ਲਗਾਇਆ ਜਾਂਦਾ ਹੈ। ਸੋ ਧੰਨਵਾਦ ਆ ਸਾਰਿਆਂ ਵੀਰਾਂ ਦਾ ਜਿਨ੍ਹਾਂ ਨੇ ਇਸ ਲੰਗਰ ਦੇ ਵਿੱਚ ਹਿੱਸੇ ਪਾਏ ਤੇ ਧੰਨਵਾਦ ਆ ਜੀ। ਇੱਧਰ ਜਲ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਆ ਭਰਾਵਾਂ ਵੱਲੋਂ, ਡਰੰਮ ਦੇ ਵਿੱਚ ਭਰ ਕੇ ਤੇ ਠੰਡਾ ਕੀਤਾ ਜਾਂਦਾ ਕਿਉਂਕਿ ਗਰਮੀ ਬਹੁਤ ਜ਼ਿਆਦੀ ਆ। ਤੇ ਉਹ ਵੀਰ ਇੱਧਰਲੀ ਸਾਈਡ ਟਰਾਲੀ ਦੇ ਵਿੱਚ ਆ ਜਿਹੜੇ ਉਹ ਖਲੋਤੇ ਆ, ਉਹ ਵੀ ਉੱਧਰ ਆਪਣੀ ਡਿਊਟੀ ਕਰ ਰਹੇ ਆ। ਤੇ ਇੱਧਰ ਵੀ ਕੁਛ ਵੀਰ ਲੰਗਰਾਂ ਦੇ ਵਿੱਚ ਆ ਜਿਹੜੀ ਉਹ ਸੇਵਾ ਕਰ ਰਹੇ ਨੇ। ਉਹ ਅੱਗੇ ਵਗੈਰਾ ਜਿੰਨੇ ਵੀ ਆ ਤੰਦੂਰ ਦੇ ਉੱਪਰ ਪ੍ਰਸ਼ਾਦੇ ਵਗੈਰਾ ਬਣ ਰਹੇ ਆ ਤੇ ਜਿੰਨੇ ਵੀ ਇੱਥੇ ਸੰਗਤ ਆ ਉਹ ਸਾਰੀ ਸਾਂਭ ਰਹੇ ਨੇ ਤੇ ਸੇਵਾ ਕਰ ਰਹੇ ਨੇ। ਵੇਖੋ ਪਿੱਛੇ ਤੱਕ ਆ ਜਿਹੜੀਆਂ ਉਹ ਲਾਈਨਾਂ ਲੱਗੀਆਂ ਹੋਈਆਂ ਉਹ ਅੱਗੇ ਤੱਕ, ਤੇ ਸਾਰਾ ਲੰਗਰ ਇੱਥੇ ਜਿਹੜਾ ਵਾ।
ਆ ਸਾਰੇ
ਤੇ ਇੱਧਰ ਮੇਲੇ ਦਾ ਜਿਹੜਾ ਨਜ਼ਾਰਾ ਬਰਸੀ ਦਾ, ਉਹ ਵੀ ਵੇਖੋ ਵੀ ਕਿੰਨੀ ਜ਼ਿਆਦੀ ਸੰਗਤ ਆ ਇੱਥੇ ਮੌਜੂਦ। ਅੱਗੇ ਤੁਹਾਨੂੰ ਹੋਰ ਵੀ ਵਿਖਾਲਿਆ ਜਾਵੇਗਾ ਕੀ ਕੀ ਇਸ ਬਰਸੀ ਦੇ ਉੱਤੇ ਮੌਜੂਦ ਹੈ। ਤੇ ਅੱਗੇ ਵੀ ਚੱਲਦੇ ਆ ਤੇ ਤੁਸੀਂ ਜਿਹੜੇ ਆ ਉਹ ਦਰਸ਼ਨ ਕੀਤੇ ਨੇ, ਕਿਸ ਤਰ੍ਹਾਂ ਦੀ ਲੱਗੀ ਆ ਤੁਹਾਨੂੰ ਵੀਡੀਓ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਦੋਸਤੋ ਲਾਜ਼ਮੀ ਕਰ ਦਿਆ ਕਰੋ। ਤੁਹਾਨੂੰ ਜਿੰਨੀਆਂ ਵੀਡੀਓ ਆ ਉਹ ਮੇਲਿਆਂ ਦੀਆਂ ਜਾਂ ਹੋਰ ਟੂਰਿਸਟ ਪੁਆਇੰਟਾਂ ਦੀਆਂ ਆਪਾਂ ਵਿਖਾਲਦੇ ਰਹਿੰਦੇ ਆ ਤੇ ਜਾਣਕਾਰੀ ਭਰਪੂਰ ਇਹ ਵੀਡੀਓ ਹੁੰਦੀਆਂ ਜੀ। ਸਾਹਮਣੀ ਸਾਈਡ ਆ ਜਿਹੜੇ ਉਹ ਲੱਸੀ ਦੇ ਲੰਗਰ ਚੱਲ ਰਹੇ ਨੇ। ਵੇਖੋ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਲੱਸੀ ਦੇ ਲੰਗਰ ਜਿਹੜੇ ਆ ਉਹ ਵਰਤਾਏ ਜਾ ਰਹੇ ਨੇ। ਉਹ ਸਾਹਮਣੀ ਸਾਈਡ ਤੇ ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਆ ਜਿਹੜੀਆਂ ਉਹ ਲੱਸੀ ਦੇ ਲੁਤਫ ਉਠਾ ਰਹੀਆਂ ਨੇ, ਛਕ ਰਹੀਆਂ ਨੇ। ਦੂਸਰੇ ਲੰਗਰ ਦੇ ਵਿੱਚ ਆ ਜਿਹੜੀ ਉਹ ਚੱਲ ਰਹੀ ਹੈ ਜੀ ਆਈਸਕ੍ਰੀਮ। ਵੇਖੋ ਇੱਧਰ ਸੰਗਤਾਂ ਦਾ ਬੜਾ ਜ਼ਿਆਦਾ ਜ਼ੋਰ ਆ ਇੱਥੇ ਵੀ। ਸਾਰੀ ਸਾਈਡ, ਇਧਰਲੀ ਸਾਈਡ ਆ ਜਿਹੜੀ ਉਹ ਕੇਲਿਆਂ ਦੀ ਟਰਾਲੀ ਆ ਜਿਹੜੀ ਉਹ ਭਰੀ ਹੋਈ ਆ। ਵੇਖੋ ਇੱਧਰ। ਆਪਾਂ ਆ ਚੁੱਕੇ ਹਾਂ ਗੁਰਦੁਆਰਾ ਬਾਬਾ ਪਾਲਾ ਜੀ ਦੇ ਦਰਸ਼ਨ ਕਰਕੇ। ਤੇ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਆ ਤੁਹਾਨੂੰ ਵੀਡੀਓ? ਜੇਕਰ ਵੀਡੀਓ ਚੰਗੀ ਲੱਗੀ ਆ ਤਾਂ ਯਾਰਾਂ ਮਿੱਤਰਾਂ, ਆਪਣੇ ਰਿਸ਼ਤੇਦਾਰਾਂ 'ਚ ਸ਼ੇਅਰ ਜ਼ਰੂਰ ਕਰਨਾ। ਘਰ ਪਰਿਵਾਰ ਬੈਠਣ ਵਾਲੀ ਵੀਡੀਓ ਦੇਖ ਕੇ ਸੁਣਨ ਵਾਲੀ ਆ। ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵੀਡੀਓ ਦੇਖਣ ਲਈ ਧੰਨਵਾਦ।